ਜ਼ਮੀਨ ਤੇ ਪੈਸੇ ਦੇ ਲਈ ਸਮਾਜ ਦੇ ਵਿੱਚ ਖੂਨ ਦੇ ਰਿਸ਼ਤੇ ਪਾਣੀ-ਪਾਣੀ ਹੋ ਰਹੇ ਨੇ। ਇਸੇ ਤਰ੍ਹਾਂ ਹੀ ਜ਼ਮੀਨ ਦੀ ਰੰਜਿਸ਼ ਦੇ ਚਲਦੇ ਤਾਏ, ਚਾਚੇ ਤੇ ਹੋਰ ਗੁੰਡਾ ਅਨਸਰਾਂ ਨਾਲ ਮਿਲ ਕੇ ਆਪਣੇ ਹੀ ਭਤੀਜੇ ਨੂੰ ਮਾਰ ਦੇਣ ਦੀ ਨੀਅਤ ਦੇ ਨਾਲ ਮੰਡੀ ਘੁਬਾਇਆ ਦੇ ਇੱਕ ਜਿਮ ਦੇ ਬਾਹਰ ਸੋਲਾਂ ਸਾਲਾ ਨੌਜਵਾਨ ਤੇ ਉੱਨੀ ਅਗਸਤ ਦੀ ਦੇਰ ਸ਼ਾਮ ਨੂੰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਖੁਸ਼ਕਿਸਮਤੀ ਨੌਜਵਾਨ ਦੀ ਰਹੀ ਕਿ ਉਹ ਕਿਸੇ ਨਾ ਕਿਸੇ ਤਰੀਕੇ ਆਪਣੀ ਜਾਨ ਬਚਾ ਕੇ ਜਿਮ ਦੇ ਅੰਦਰ ਦਾਖਲ ਹੋਇਆ ਤੇ ਗੱਡੀ ਤੇ ਸਵਾਰ ਹੋ ਕੇ ਆਏ ਗੁੰਡਾ ਅਨਸਰਾਂ ਵੱਲੋਂ ਸ਼ਰੇਆਮ ਧਮਕੀਆਂ ਦਿੱਤੇ ਜਾਣ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਨੌਜਵਾਨ ਦਾ ਪਿਤਾ ਫੌਜ ਦੇ ਵਿੱਚ ਜਵਾਨ ਹੈ ਤੇ ਨੌਜਵਾਨ ਦੀ ਮਾਤਾ ਵੱਲੋਂ ਆਪਣੇ ਹੀ ਦਿਓਰ ਅਤੇ ਜੇਠ ਸਣੇ ਉਸਦੇ ਪਰਿਵਾਰਕ ਮੈਂਬਰਾਂ ਤੇ ਕਥਿਤ ਇਲਜ਼ਾਮ ਲਗਾਉਂਦੇ ਹੋਏ ਕਿਹਾ ਗਿਆ ਹੈ ਕਿ ਕਾਫੀ ਲੰਮੇ ਸਮੇਂ ਤੋਂ ਉਹ ਉਹਨਾਂ ਦੇ ਨਾਲ ਝਗੜਾ ਕਰਦੇ ਆ ਰਹੇ ਨੇ ਤੇ ਪਹਿਲਾਂ ਵੀ ਉਹਨਾਂ ਤੇ ਹਮਲਾ ਕੀਤਾ ਗਿਆ ਹੈ ਤੇ ਇਸ ਸਬੰਧ ਦੇ ਵਿੱਚ ਉਕਤ ਲੋਕਾਂ ਦੇ ਖਿਲਾਫ ਥਾਣਾ ਸਦਰ ਜਲਾਲਾਬਾਦ ਦੇ ਵਿੱਚ ਮਾਮਲਾ ਵੀ ਦਰਜ ਹੈ ਤੇ ਜੇ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਤਾਂ ਉਹਨਾਂ ਨੂੰ ਇਹ ਦਿਨ ਨਾ ਦੇਖਣੇ ਪੈਂਦੇ।
ਬੋਲ ਬੋਲ, ਚੰਗੀ ਤਰ੍ਹਾਂ ਬੋਲ, ਚੰਗੀ ਤਰ੍ਹਾਂ ਬੋਲ।
ਇੱਕ ਮਿੰਟ ਗੱਲ ਸੁਣ ਰਿਹਾ, ਇੱਕ ਮਿੰਟ ਵੀਰੇ, ਨਹੀਂ ਯਾਰ।
ਆ ਵੇਖੋ ਬਾਈ ਜੀ, ਮਾਰਨ ਆਇਆ ਬੰਦਾ, ਵੇਖ ਲਓ।
ਉਹ ਚੁੱਪ ਕਰ, ਤੇਰੀ ਮਾਂ ਦੀ ਪਾੜੀ ਤੇਰੀ ਮੈਂ।
ਕੱਢ ਲੈ, ਕੱਢ ਲੈ, ਕੱਢ ਲੈ।
ਤੇਰੀ ਮਾਂ ਰੁਕੀ ਜਾਂਦੀ ਸਾਲਿਆ। ਠੰਡਾ ਹੋ ਜਾ ਯਾਰ, ਦੱਸ।
ਰੁਕ ਜਾ।
ਮਾਂ ਰੁਕੀ ਜਾਂਦੀ।
ਮਸਲਾ ਸਰ ਇਹ ਹੋਇਆ, ਮਸਲਾ ਮੇਰਾ ਬੱਚਾ ਉੱਨੀ ਤਰੀਕ ਨੂੰ ਆਇਆ ਸੀ ਜਿੰਮ ਰਾਤ ਰਾਤ ਨੂੰ ਸਾਢੇ ਸੱਤ ਵਜੇ।
ਅੱਛਾ ਜੀ।
ਜਿੰਮ ਪਿੱਛੇ ਆ ਕੇ ਪਰਿੰਦੇ ਜੋ ਪਹਿਲਾਂ ਵੀ ਦੋਸ਼ੀ ਨੇ, ਇਹਨਾਂ ਤੇ ਪਰਚਾ ਹੈਗਾ ਹੈ, ਤਿੰਨ ਸੌ ਛੱਬੀ ਧਾਰਾ ਇਹਨਾਂ ਤੇ ਲੱਗੀ ਹੋਈ ਜੱਜ।
ਕੌਣ ਲੋਕ ਨੇ ਜਿਹੜੇ ਸੀਗੇ ਗੁੰਡੇ?
ਉਹ ਇਹਨਾਂ ਦਾ ਚਾਚਾ ਹੈ, ਇੱਕ ਜੇਠ ਹੈ, ਇੱਕ ਜੇਠ ਦਾ ਮੁੰਡਾ ਹੈ, ਇੱਕ ਦਰਾਣੀ ਹੈ, ਇੱਕ ਜਠਾਣੀ ਹੈ। ਤੇ ਮਸਲਾ ਇਹ ਹੀ ਹੈ, ਪਿਛਲੇ ਇੱਕ ਸਾਲ ਤੋਂ ਸਾਡਾ ਕੇਸ ਚੱਲ ਰਿਹਾ ਹੈ ਜ਼ਮੀਨ ਦਾ।
ਮਸਲਾ ਕੀ ਹੈ ਜੀ? ਜੀ।
ਉਹਦੇ ਕਰਕੇ ਇਹਨਾਂ ਪੁਲਿਸ ਨੂੰ ਪੈਸੇ ਦੇ ਕੇ ਮੇਰਾ ਜਿਹੜਾ ਕੇਸ ਹੈ ਰਫਾ ਦਫਾ ਕਰ ਦਿੱਤਾ ਹੈ। ਮੈਂ ਕੋਰਟ ਰਾਹੀਂ ਪੂਰੇ ਸਬੂਤਾਂ ਔਰ ਗਵਾਹਾਂ ਨਾਲ ਪਰਚਾ ਕਟਵਾ ਚੁੱਕੀ ਹਾਂ ਇਹਨਾਂ ਤੇ। ਬਾਕੀ ਇਹ ਦੁਸ਼ਮਣੀ ਮੇਰੇ ਨਾਲ ਹੈਗੀ, ਇਹਨਾਂ ਦੁਸ਼ਮਣੀ ਮੇਰੇ ਬੱਚੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ। ਤੇ ਇਹ ਰਾਤ ਨੂੰ ਉੱਨੀ ਤਰੀਕ ਨੂੰ ਜਿੰਮ ਆ ਰਿਹਾ ਸੀ, ਇਹ ਪਿੱਛੇ ਆ ਕੇ ਨੇ, ਗੱਡੀ ਬਹੁਤ ਤੇਜ਼ ਹੈਗੀ, ਇਹਨਾਂ ਕੋਲ ਕਾਲੇ ਰੰਗ ਦੀ ਗੱਡੀ ਹੈਗੀ ਹੈ। ਤੇ ਮੈਨੂੰ ਫੋਨ ਇੱਥੇ ਜਿੰਮ ਤੇ ਕਿਹਾ, ਕਹਿੰਦੇ ਤੇਰੇ ਬੱਚੇ ਤੇ ਨਾ ਕਤਲ ਕਰਨ ਆ ਗਏ ਨੇ ਇਹ ਫਲਾਣੇ ਫਲਾਣੇ ਰਾਜ ਸਿੰਘ, ਬਗੀਚਾ ਸਿੰਘ, ਗਗਨਦੀਪ ਸਿੰਘ।
ਜੀ।
ਪਿੱਛੇ ਖਜਾਨ ਸਿੰਘ ਵੀ ਮੈਨੂੰ ਮਿਲਿਆ ਸੀ ਰਸਤੇ 'ਚ।
ਜੀ।
ਹਾਂਜੀ, ਮੈਂ ਜਦ ਗਈ ਚੌਂਕੀ ਗਈ, ਉਹਨਾਂ ਮੇਰੇ ਕੋਈ ਮਤਲਬ ਗੱਲ ਨਹੀਂ ਸੁਣੀ। ਮੈਨੂੰ ਕਹਿੰਦਾ ਦਰਖਾਸਤ ਲੈ ਕੇ ਆਓ, ਤੁਸੀਂ ਤਾਂ ਝੂਠ ਬੋਲ ਰਹੇ ਹੋ। ਜੋਗਿੰਦਰ ਸਿੰਘ ਮੁਨਸ਼ੀ ਕਹਿ ਰਿਹਾ ਸੀ ਮੈਨੂੰ।
ਜੀ।
ਮੈਂ ਕਿਹਾ ਸਰ ਮੈਂ ਦਰਖਾਸਤ ਲੈ ਕੇ ਆ ਜਾਂਦੀ, ਮੇਰੇ ਬੱਚੇ ਦਾ ਪਤਾ ਲਓ, ਮੇਰੇ ਬੱਚੇ ਨੂੰ ਕੀ ਕਰ ਦਿੱਤਾ ਨੇ। ਮੈਂ ਇਕੱਲੀ ਤਾਂ ਜਾ ਨਹੀਂ ਸਕਦੀ ਕਿਉਂਕਿ ਮੇਰਾ ਰਸਤਾ ਡੱਕ ਲੈਣਗੇ।
ਜੀ।
ਉਹ ਤੋਂ ਬਾਅਦ ਮੈਂ ਦਰਖਾਸਤ ਲਿਖਾਉਣ ਆਈ, ਪਿੱਛੋਂ ਮੈਂ ਗਈ ਚੌਂਕੀ ਵਿੱਚ, ਮੇਰਾ ਬੱਚਾ ਤੇ ਇੱਥੇ ਜਿੰਮ 'ਚ ਹੈਗਾ ਸੀ। ਜਿੰਮ 'ਚ ਮੈਂ ਵੜੀ ਤੇ ਇਹ ਕੋਈ ਮਤਲਬ ਪੁਲਿਸ ਪੁਲਿਸ ਮੁਲਾਜ਼ਮ ਕੋਈ ਵੀ ਨਹੀਂ ਚੌਂਕੀ ਵਿੱਚ ਹੈਗਾ ਸੀ।
ਤੁਹਾਡੇ ਪਤੀ ਕੀ ਕੰਮ ਕਰਦੇ ਨੇ ਜੀ?
ਫੌਜ 'ਚ ਨੇ।
ਅੱਛਾ ਜੀ।
ਹਾਂਜੀ, ਉਹਨਾਂ ਤੋਂ ਨੌ ਮਹੀਨੇ ਹੋ ਗਏ ਨੇ ਗਏ ਨੇ, ਫੌਜ 'ਚ ਡਿਊਟੀ ਕਰ ਲਿਆ, ਔਨ ਡਿਊਟੀ ਹੀ ਕਰ ਰਹੇ ਨੇ। ਹਾਂਜੀ, ਫਿਰ ਉਹ ਤੋਂ ਬਾਅਦ।
ਇਸ ਮਾਮਲੇ ਦੇ ਸਬੰਧ ਦੇ ਵਿੱਚ ਜਦੋਂ ਡੀਐਸਪੀ ਜਲਾਲਾਬਾਦ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਸੈਨਿਕ ਦੇ ਪਰਿਵਾਰ ਨੂੰ ਬਣਦਾ ਇਨਸਾਫ ਦੇਣ ਦਾ ਭਰੋਸਾ ਦਿੱਤਾ ਹੈ।
ਹਾਂ ਜੀ, ਉਹ ਮੈਨੂੰ ਇੱਕੀ ਤਰੀਕ ਨੂੰ ਮਿਲੀ ਸੀਗੇ, ਅ, ਜਿਹਦੇ ਸਬੰਧ ਦੇ ਵਿੱਚ ਚੌਂਕੀ ਇੰਚਾਰਜ ਘੁਬਾਇਆ ਨੂੰ ਮੈਂ ਹਦਾਇਤ ਦਿੱਤੀ ਹੈ, ਦੋਨਾਂ ਪਾਰਟੀਆਂ ਨੂੰ ਬੁਲਾ ਕੇ ਸੁਣਨ ਤੋਂ ਬਾਅਦ ਜੋ ਯੋਗ ਕਾਰਵਾਈ ਬਣਦੀ ਕੀਤੀ ਜਾਵੇ। ਅ, ਉਹਦੇ ਸਬੰਧ ਵਿੱਚ ਅੱਜ ਹੀ ਮੇਰੀ ਗੱਲ ਹੋਈ ਆ। ਚੌਂਕੀ ਇੰਚਾਰਜ ਨੇ ਦੋਨਾਂ ਪਾਰਟੀਆਂ ਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ। ਅ, ਜੇ ਤਾਂ ਉਹਨਾਂ ਦਾ ਕੋਈ ਮਸਲਾ ਹੱਲ ਹੁੰਦਾ ਠੀਕ ਆ, ਅਦਰਵਾਈਜ਼ ਐਜ਼ ਪਰ ਲਾ ਜੋ ਕਾਨੂੰਨੀ ਕਾਰਵਾਈ ਬਣਦੀ ਆ, ਕੋਈ ਸੱਤ ਇਕਵੰਜਾ ਬਣਦੀ ਆ, ਕੋਈ ਮੁਕੱਦਮਾ ਦਰਜ ਕਰਨਾ ਬਣਦਾ, ਉਹ ਕੀਤਾ ਜਾਵੇ।
ਸਰ, ਪਹਿਲੇ ਵੀ ਉਹਨਾਂ ਦਾ ਇੱਕ ਮਾਮਲਾ ਦਰਜ ਹੋਇਆ ਹੈ ਹੋਇਆ ਹੋਇਆ ਉਹਨਾਂ ਦੇ ਬਰਖਲਾਫ ਤੇਈ ਅਧੀਨ ਧਾਰਾ ਤਿੰਨ ਸੌ ਤੇਈ, ਚੌਵੀ, ਛੱਬੀ ਦੇ ਤਹਿਤ। ਉਹਦੇ 'ਚ ਔਰਤ ਕਹਿ ਰਹੀ ਵੀ ਜੇ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੁੰਦਾ ਤਾਂ ਇਹ ਅੱਜ ਤੱਕ ਇਹ ਸਾਨੂੰ ਦਿਨ ਨਾ ਦੇਖਣੇ ਪੈਂਦੇ। ਸਾਨੂੰ ਪੂਰਾ ਖਤਰਾ ਹੈ ਜੀ ਇਸ ਪਰਿਵਾਰ ਤੋਂ, ਜਿਹੜੇ ਦੋਸ਼ੀ ਨੇ ਗੱਡੀਆਂ ਤੇ ਆਉਂਦੇ ਨੇ, ਸਾਡਾ ਪਿੱਛਾ ਕਰ ਰਹੇ ਨੇ ਜੀ।
ਆ ਦੇਖੋ ਜੀ, ਇਹ ਅ, ਜਿਹੜੇ ਪੁਰਾਣੇ ਝਗੜੇ ਹੁੰਦੇ ਆ, ਉਹਨਾਂ ਦੇ ਵਿੱਚ ਫਿਰ ਕਈ ਵਾਰ ਜਾਤੀ ਰੰਜਿਸ਼ ਰੱਖ ਕੇ ਫਿਰ ਅਗਾਂਹ ਲੜਾਈ ਝਗੜੇ ਵਧਾਈ ਜਾਂਦੇ ਔਰ ਉਹਨਾਂ ਨੂੰ ਕਈ ਵਾਰ ਗਲਤ ਢੰਗ ਨਾਲ ਗਲਤ ਰੰਗਤ ਦੇ ਕੇ ਵੀ ਜਿਹੜੇ ਮੁਕੱਦਮੇ ਦਰਜ ਕਰਾਏ ਜਾਂਦੇ। ਸੋ ਪੜਤਾਲ ਕਰਨ ਤੋਂ ਬਾਅਦ ਜੋ ਸੱਚਾਈ ਆ ਉਹ ਸਾਹਮਣੇ ਲਿਆ ਕੇ ਜੋ ਵੀ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ।
ਖੈਰ, ਮਾਮਲਾ ਪੁਲਿਸ ਜਾਂਚ ਦਾ ਹੈ ਤੇ ਜਾਂਚ ਤੋਂ ਬਾਅਦ ਹੀ ਅਸਲ ਸੱਚਾਈ ਸਾਹਮਣੇ ਆ ਸਕਦੀ ਹੈ ਕਿ ਕੌਣ ਝੂਠਾ ਹੈ ਤੇ ਕੌਣ ਸੱਚਾ। Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।